ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਫੇਰ ਤੋਂ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਚੈਨਲ PB77 study point ਤੇ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ ਮੋਸਟ ਇੰਪੋਰਟੈਂਟ MCQ, electrician ਦੇ ਨਾਲ ਰਿਲੇਟਡ MCQ ਲੈ ਕੇ ਆਇਆ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਅਸੀਂ ਹਰ ਰੋਜ਼ ਇਸ ਚੈਨਲ ਤੇ 1 ਤੋਂ 4 ਤੱਕ ਅਸੀਂ ਵੀਡੀਓ ਅਪਲੋਡ ਕਰੀਦਾ ਜੀ। ਹਰੇਕ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਲਈ ਤੁਸੀਂ ਸਾਡੇ ਚੈਨਲ ਤੇ ਜੁੜੇ ਰਹੋ ਅਤੇ ਜਿਨ੍ਹਾਂ ਵੀ ਵੀਰਾਂ ਨੇ ਇਲੈਕਟ੍ਰੀਸ਼ਨ ਦੀ ਤਿਆਰੀ ਕਰਨੀ ਹੈ ਤਾਂ ਉਹ ਵੀ, ਉਹਨਾਂ ਲਈ ਵੀ ਇਹ ਬਹੁਤ ਹੀ ਵਧੀਆ ਸਟੇਸ਼ਨ ਹੈ। ਅਤੇ ਜਿਨ੍ਹਾਂ ਵੀ ਵੀਰਾਂ ਨੇ ਹਾਲੇ ਤੱਕ ਪਿਛਲੀਆਂ ਵੀਡੀਓ ਨਹੀਂ ਵੇਖੀਆਂ ਤਾਂ ਸਾਡੀਆਂ ਵੀਡੀਓ ਜ਼ਰੂਰ ਦੇਖ ਲੈਣ। ਉਸ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਅਸੀਂ ਕਿੰਨੇ ਕੁ MCQ, ਕਿੰਨੀਆਂ ਕੁ ਕਲਾਸਾਂ ਲਾ ਚੁੱਕੇ ਹਾਂ ਤੇ ਕਿੰਨਾ ਕੁ ਪੇਪਰਾਂ ਦੇ ਵਿੱਚ ਰਿਪੀਟ ਕੁਐਸਚਨ ਹੋਏ ਹਨ। ਸੋ ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਵੀਡੀਓ। ਬਿਜਲੀ ਸਰਕਟ ਵਿੱਚ ਅੱਗ ਲੱਗਣ ਤੇ ਤੁਸੀਂ ਕਿਹੜਾ ਅੱਗ ਬੁਝਾਊ ਯੰਤਰ ਦੀ ਵਰਤੋਂ ਕਰੋਗੇ? ਬਿਜਲੀ ਸਰਕਟ ਵਿੱਚ ਅੱਗ ਲੱਗਣ ਤੇ ਤੁਸੀਂ ਕਿਹੜਾ ਅੱਗ ਬੁਝਾਊ ਯੰਤਰ ਦੀ ਵਰਤੋਂ ਕਰੋਗੇ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਪਾਣੀ, ਦੂਸਰੀ ਹੈ ਫੋਮ, ਤੀਸਰੀ ਹੈ ਰਸਾਇਣ ਅਤੇ ਚੌਥੀ ਹੈ ਕਾਰਬਨ ਡਾਈਆਕਸਾਈਡ। ਹਾਂਜੀ, ਤਾਂ ਇਸ ਦਾ ਤੁਹਾਨੂੰ ਮੈਂ ਆਨਸਰ ਦੱਸਦਾ, ਇਸ ਦਾ ਬਿਲਕੁਲ ਰਾਈਟ ਆਨਸਰ ਹੋਏਗਾ carbon dioxide, CO2, carbon dioxide, right ਦੋਸਤੋ। ਅੱਗੇ ਗੱਲ ਕਰਦੇ ਹਾਂ ਜੀ ਆਪਾਂ ਨੈਕਸਟ ਕੁਐਸਚਨ ਦੀ। ਗਰਾਊਂਡ ਤਾਰ ਯਾਨੀ ਕਿ ਅਰਥ ਵਾਇਰ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ, ਕਿਸ ਲਈ ਵਰਤੋਂ ਕੀਤੀ ਜਾਂਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਓਵਰਲੋਡਿੰਗ ਦੂਰ ਕਰਨ ਲਈ, ਦੂਸਰੀ ਹੈ ਸਹੀ ਰੈਗੂਲੇਸ਼ਨ ਪ੍ਰਦਾਨ ਕਰਨ ਲਈ, ਤੀਸਰੀ ਹੈ ਅਰਥ ਪਲੇਟ ਤੋਂ ਸਰਕਟ ਕੰਡਕਟਰ ਨੂੰ ਜੋੜਨ ਦੇ ਲਈ ਅਤੇ ਚੌਥੀ ਹੈ ਉਪਰੋਕਤ ਕੋਈ ਨਹੀਂ। ਤਾਂ ਇਸ ਦਾ ਜੋ ਦੋਸਤੋ ਰਾਈਟ ਆਨਸਰ ਹੋ ਜਾਏਗਾ ਜੀ, ਇਹ ਤੁਸੀਂ ਆਪ ਦੇ ਮਾਈਂਡ ਦੇ ਵਿੱਚ ਗੈਸ ਇੱਕ ਵਾਰ ਜ਼ਰੂਰ ਕਰਨਾ ਹੈ ਕਿ ਤੁਹਾਨੂੰ ਕਿੰਨਾ ਕੁ ਕੁਐਸਚਨ ਆ ਰਹੇ ਨੇ।
ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੋਏਗਾ ਉਹ ਹੈ ਅਰਥ ਪਲੇਟ ਤੋਂ ਸਰਕਟ ਕੰਡਕਟਰ ਨੂੰ ਜੋੜਨ ਦੇ ਲਈ। ਰਾਈਟ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਤਿੰਨ ਕੋਰ ਵਾਲੀ ਕੇਬਲ ਵਿੱਚ ਨਿਊਟਰਲ ਤਾਰ ਦਾ ਰੰਗ ਕਿਹੜਾ ਹੁੰਦਾ ਹੈ? ਤਾਂ ਕਿਹੜਾ ਹੁੰਦਾ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਆ ਜੀ। ਪਹਿਲੀ ਹੈ ਲਾਲ, ਦੂਸਰੀ ਹੈ ਹਰਾ, ਤੀਸਰੀ ਹੈ ਕਾਲਾ ਅਤੇ ਚੌਥੀ ਹੈ ਪੀਲਾ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਤੁਸੀਂ ਆਪਣੇ ਮਾਈਂਡ ਦੇ ਵਿੱਚ ਗੈਸ ਇੱਕ ਵਾਰ ਜ਼ਰੂਰ ਕਰਨਾ ਹੈ, ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ ਹਾਂ ਜੀ। ਜਿਨ੍ਹਾਂ ਨੂੰ ਇਹ ਕੁਐਸਚਨ ਮੈਂ ਦੱਸ ਰਿਹਾ, ਜਿਨ੍ਹਾਂ ਨੂੰ ਕੋਈ ਕੁਐਸਚਨ ਆਉਂਦੇ ਹਨ, ਉਹ ਕਮੈਂਟ ਬਾਕਸ ਵਿੱਚ ਯੈਸ ਜ਼ਰੂਰ ਲਿਖਣ ਜੀ ਅਤੇ ਉਸ ਦਾ ਆਨਸਰ ਵੀ ਪਹਿਲਾਂ ਦੱਸਣ। ਤਾਂ ਇਸ ਦਾ ਜੋ ਸਹੀ ਆਨਸਰ ਹੋਏਗਾ ਉਹ ਹੈ ਕਾਲਾ। ਕਾਲਾ, ਬਲੈਕ ਜਿਹਨੂੰ ਕਹਿੰਦੇ ਹਨ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਅਰਥਿੰਗ ਡੈਸ਼ ਤੋਂ ਸੁਰੱਖਿਆ ਪ੍ਰਦਾਨ ਕਰਦੀ ਹੈ। ਅਰਥਿੰਗ ਡੈਸ਼ ਤੋਂ ਸੁਰੱਖਿਆ ਪ੍ਰਦਾਨ ਕਰਦੀ, ਕਿਸ ਤੋਂ ਕਰਦੀ ਹੈ ਜੀ? ਕਰੰਟ ਤੋਂ, ਵੋਲਟੇਜ ਦਬਾਅ ਤੋਂ, ਓਵਰਲੋਡਿੰਗ ਤੋਂ ਜਾਂ ਉਪਰੋਕਤ ਕੋਈ ਨਹੀਂ। ਹਾਂਜੀ, ਤਾਂ ਇਸ ਦਾ ਜੋ ਬਿਲਕੁਲ ਰਾਈਟ ਆਨਸਰ ਹੋਏਗਾ ਉਹ ਹੋਏਗਾ ਜੀ ਕਰੰਟ ਤੋਂ, ਕਰੰਟ ਤੋਂ। ਠੀਕ ਹੈ ਦੋਸਤੋ, ਕਰੰਟ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਫਿਊਜ਼ ਉੱਡਣ ਤੋਂ ਬਾਅਦ ਫਿਊਜ਼ ਬਦਲਣ ਸਮੇਂ ਕਿਹੜੀ ਸਾਵਧਾਨੀ ਵਰਤੋਗੇ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਸਾਰੇ ਸਵਿਚ ਬੰਦ ਕਰਨਾ, ਦੂਸਰੀ ਹੈ ਮੇਨ ਸਵਿਚ ਬੰਦ ਕਰਨਾ, ਤੀਸਰੀ ਹੈ ਫਿਊਜ਼ ਉੱਡਣ ਦਾ ਕਾਰਨ ਲੱਭਣਾ ਤੇ ਮੇਨ ਸਵਿਚ ਬੰਦ ਕਰਨਾ, ਚੌਥੀ ਹੈ ਉਪਰੋਕਤ ਕੋਈ ਨਹੀਂ। ਤਾਂ ਤੁਸੀਂ ਆਪਣੇ ਮਾਈਂਡ ਦੇ ਵਿੱਚ ਇੱਕ ਵਾਰ ਜ਼ਰੂਰ ਰਿਪੀਟ ਕਰਨਾ ਹੈ। ਤਾਂ ਇਸ ਦਾ ਸਹੀ ਆਨਸਰ ਹੋਏਗਾ ਜੀ ਫਿਊਜ਼ ਉੱਡਣ ਦਾ ਕਾਰਨ ਲੱਭਣਾ ਅਤੇ ਮੇਨ ਸਵਿਚ ਨੂੰ ਆਪਾਂ ਬੰਦ ਕਰਨਾ। ਠੀਕ ਹੈ ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਫਿਊਜ਼ ਵਾਇਰ ਬਦਲਣ ਸਮੇਂ ਧਿਆਨ ਰੱਖੋ ਕਿ ਇਹ ਸਹੀ ਰੇਟਿੰਗ ਦੀ ਹੋਵੇ, ਤਾਂਬੇ ਦੀ ਤਾਰ ਦੀ ਹੋਵੇ, ਕੋਈ ਵੀ ਤਾਰ ਹੋਵੇ ਜਾਂ ਉਪਰੋਕਤ ਕੋਈ ਨਹੀਂ। ਤਾਂ ਇਸ ਦਾ ਦੋਸਤੋ ਰਾਈਟ ਆਨਸਰ ਹੋਏਗਾ ਜੀ ਸਹੀ ਰੇਟਿੰਗ ਦੀ ਹੋਵੇ। ਠੀਕ ਹੈ ਦੋਸਤੋ, ਸਹੀ ਰੇਟਿੰਗ ਦੀ ਹੋਵੇ। ਅੱਗੇ ਆਪਾਂ ਗੱਲ ਕਰਦੇ ਹਾਂ ਨੈਕਸਟ ਕੁਐਸਚਨ ਦੀ। ਇਲੈਕਟ੍ਰੋਲਾਈਟ ਤਿਆਰ ਕਰਦੇ ਸਮੇਂ, ਆਪਸ਼ਨ ਤੁਹਾਡੇ ਸਾਹਮਣੇ ਆ ਜੀ। ਪਹਿਲੀ ਹੈ ਤੇਜ਼ਾਬ ਵਿੱਚ ਪਾਣੀ ਪਿਲਾਓ, ਦੂਸਰੀ ਹੈ ਪਾਣੀ ਵਿੱਚ ਇੱਕਦਮ ਤੇਜ਼ਾਬ ਸੁੱਟ ਦਿਓ ਤੇ ਤੀਸਰੀ ਹੈ ਪਾਣੀ ਵਿੱਚ ਹੌਲੀ ਹੌਲੀ ਤੇਜ਼ਾਬ ਪਾਓ ਤੇ ਰਲਾਉਂਦੇ ਜਾਓ, ਚੌਥੀ ਹੈ ਉਪਰੋਕਤ ਸਾਰੇ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਸਹੀ ਆਨਸਰ ਹੋਏਗਾ ਉਹ ਹੈ ਪਾਣੀ ਵਿੱਚ ਹੌਲੀ ਹੌਲੀ ਤੇਜ਼ਾਬ ਪਾਓ ਅਤੇ ਉਸ ਨੂੰ ਰਲਾਉਂਦੇ ਜਾਓ। ਠੀਕ ਹੈ ਦੋਸਤੋ, ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਇਲੈਕਟ੍ਰੋਨਿਕ ਕਰੰਟ ਦੀ ਦਿਸ਼ਾ ਪੋਜ਼ਿਟਿਵ ਪਾਸੇ ਤੋਂ ਨੈਗੇਟਿਵ ਪਾਸੇ ਵੱਲ ਹੁੰਦੀ ਹੈ, ਕਿਸੇ ਵੀ ਦਿਸ਼ਾ ਵਿੱਚ ਹੋ ਸਕਦੀ ਹੈ, ਨੈਗੇਟਿਵ ਪਾਸੇ ਤੋਂ ਪੋਜ਼ਿਟਿਵ ਪਾਸੇ ਵੱਲ ਹੁੰਦੀ ਹੈ ਜਾਂ ਉਪਰੋਕਤ ਕੋਈ ਨਹੀਂ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਸਹੀ ਆਨਸਰ ਹੋਏਗਾ ਉਹ ਹੋਏਗਾ ਜੀ ਨੈਗੇਟਿਵ ਪਾਸੇ ਤੋਂ ਪੋਜ਼ਿਟਿਵ ਪਾਸੇ ਵੱਲ ਹੁੰਦੀ ਹੈ। ਠੀਕ ਹੈ ਦੋਸਤੋ, ਅੱਗੇ ਆਪਾਂ ਗੱਲ ਕਰਦੇ ਹਾਂ ਨੈਕਸਟ ਕੁਐਸਚਨ ਦੀ। ਪ੍ਰਤੀਰੋਧ ਨੂੰ ਮਾਪਣ ਦੀ ਸਭ ਤੋਂ ਛੋਟੀ ਇਕਾਈ ਕੀ ਹੈ? ਸੈਂਟੀਓਮ ਹੈ, ਮਾਈਕਰੋਓਮ ਹੈ, ਓਮ ਹੈ ਜਾਂ ਮਿਲੀਓਮ ਹੈ? ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੋਏਗਾ ਉਹ ਹੈ ਮਾਈਕਰੋਓਮ। ਰਾਈਟ ਦੋਸਤੋ, ਗੱਲ ਕਰਦੇ ਆਪਾਂ ਨੈਕਸਟ ਕੁਐਸਚਨ ਦੀ। ਪਰਮਾਣੂ ਦੀ ਬਣਤਰ ਮਿਲਦੀ ਜੁਲਦੀ ਹੈ। ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਬ੍ਰਹਿਮੰਡ ਨਾਲ, ਦੂਸਰੀ ਹੈ ਸੂਰਜ ਮੰਡਲ ਨਾਲ, ਤੀਸਰੀ ਹੈ ਵਾਯੂਮੰਡਲ ਨਾਲ ਅਤੇ ਚੌਥੀ ਹੈ ਉਪਰੋਕਤ ਕੋਈ ਵੀ ਨਹੀਂ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੋਏਗਾ ਉਹ ਹੈ ਸੂਰਜ ਮੰਡਲ ਨਾਲ। ਰਾਈਟ ਦੋਸਤੋ, ਸੋ ਅੱਜ ਦੀ ਵੀਡੀਓ ਵਿੱਚ ਇੰਨਾ ਕੁਝ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। Thank you very much.